ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ ਤੁਹਾਡਾ ਆਪਣਾ ਬਾਬਾ ਸੰਤਾ ਹਾਜ਼ਰ ਹਾਂ ਲੈ ਕੇ ਅੱਜ ਦੀਆਂ ਪੰਜਾਬੀ ਖਬਰਾਂ ਤੜਕਾ ਮਸਾਲਾ ਲਾ ਕੇ। ਆਓ ਵੇਖਦੇ ਹਾਂ ਅੱਜ ਕਿਸ ਨੇ ਪਾਏ ਨੇ ਪੰਗੇ ਤੇ ਕਿਹੜੇ ਹੋਏ ਨੇ ਨੰਗੇ। ਆਓ ਮਾਰਦੇ ਹਾਂ ਫਿਰ ਝਾਤੀ। ਉਹ ਭਾਈ ਸਾਹਿਬੋ, ਪਹਿਲੀ ਖਬਰ ਮਜੀਠੇ ਤੋਂ ਆਈ ਏ। ਸੀਐਮ ਭਗਵੰਤ ਮਾਨ ਕਹਿੰਦੇ ਨੇ ਐਸਜੀਪੀਸੀ ਦੇ ਪ੍ਰਧਾਨ ਗੁਰੂ ਸਾਹਿਬਾਨ ਦੇ ਸਿਪਾਹੀ ਬਣਨ ਦੀ ਥਾਂ ਸੁਖਬੀਰ ਬਾਦਲ ਦੇ ਸਿਪਾਹੀ ਬਣ ਗਏ ਨੇ। ਮਾਨ ਸਾਹਿਬ ਨੇ ਨਾਲੇ ਤੇਈ ਪੇਂਡੂ ਲਿੰਕ ਸੜਕਾਂ ਦਾ ਨੀਂਹ ਪੱਥਰ ਵੀ ਰੱਖਿਆ ਤੇ ਕਿਹਾ ਹੁਣ ਪੰਜਾਬ 'ਚ ਖੌਫ ਦਾ ਦੌਰ, ਪਰਚੀ ਦਾ ਦੌਰ ਤੇ ਧੱਕੇਸ਼ਾਹੀ ਸਭ ਖਤਮ। ਉਹ ਕਹਿੰਦੇ ਨੇ ਲੋਕਾਂ ਨੇ ਡਰ ਵਾਲੀ ਸਿਆਸਤ ਨੂੰ ਛੱਡ ਕੇ ਵਿਕਾਸ ਤੇ ਲੋਕ ਭਲਾਈ ਨੂੰ ਚੁਣ ਲਿਆ ਏ। ਨਾਲੇ ਚੇਤਾਵਨੀ ਵੀ ਦੇਤੀ, ਅਕਾਲੀ ਵਾਪਸ ਆਏ ਤਾਂ ਪੁਰਾਣੇ ਦਿਨ ਵੀ ਵਾਪਸ ਆ ਜਾਣਗੇ। ਲੋਕ ਕਹਿੰਦੇ ਨੇ ਸੜਕਾਂ ਬਣਨੀਆਂ ਚੰਗੀ ਗੱਲ ਏ, ਪਰ ਪੰਜਾਬੀ ਹੁਣ ਭਾਸ਼ਣਾਂ ਤੋਂ ਜ਼ਿਆਦਾ ਨਤੀਜੇ ਵੇਖਣਾ ਚਾਹੁੰਦੇ ਨੇ। <laughs> ਦੂਜੀ ਖਬਰ ਪੂਰੀ ਕਿਸਮਤ ਵਾਲੀ ਏ ਜੀ। ਹਰਿਆਣਾ ਦੇ ਇੱਕ ਮਜ਼ਦੂਰ ਦੀ ਦਸ ਕਰੋੜ ਦੀ ਲਾਟਰੀ ਨਿਕਲ ਆਈ। ਪ੍ਰਿਥਵੀ ਸਿੰਘ ਨੇ ਪੰਜ ਸੌ ਰੁਪਏ ਦੀ ਟਿਕਟ ਖਰੀਦੀ ਸੀ ਤੇ ਫੋਨ ਆਇਆ, ਪਹਿਲਾਂ ਕਿਹਾ ਦਸ ਲੱਖ, ਫਿਰ ਦੱਸਿਆ ਦਸ ਕਰੋੜ। ਬੰਦੇ ਨੇ ਪਹਿਲਾਂ ਸੋਚਿਆ ਇਹ ਤਾਂ ਪੱਕਾ ਫਰਾਡ ਕਾਲ ਹੋਵੇਗਾ, ਪਰ ਨੰਬਰ ਚੈੱਕ ਹੋਇਆ, ਫਿਰ ਪਤਾ ਲੱਗਿਆ ਕਿ ਨਸੀਬ ਸੱਚਮੁੱਚ ਜਾਗ ਗਿਆ ਏ। ਪਿੰਡ 'ਚ ਢੋਲ ਵੱਜੇ, ਲੋਕ ਨੱਚੇ, ਰਾਤੋਂ ਰਾਤ ਮਜ਼ਦੂਰ ਕਰੋੜਪਤੀ ਬਣ ਗਿਆ। ਲੋਕ ਕਹਿੰਦੇ ਨੇ ਮਿਹਨਤ ਆਪਣੀ ਥਾਂ, ਪਰ ਕਦੇ-ਕਦੇ ਕਿਸਮਤ ਵੀ ਓਵਰਟਾਈਮ ਕਰ ਲੈਂਦੀ ਏ। <laughs> ਤੀਜੀ ਖਬਰ ਕਾਂਗਰਸ ਦੇ ਅੰਦਰੋਂ ਆ ਰਹੀ ਏ ਜੀ। ਇਕਜੁੱਟਤਾ ਦੀ ਗੱਲ ਤਾਂ ਹੋ ਰਹੀ ਏ, ਪਰ ਧੜੇਬੰਦੀ ਹੋਰ ਤੇਜ਼ ਹੋ ਗਈ ਏ। ਕੋਈ ਕਹਿੰਦਾ ਸੀਐਮ ਚਿਹਰਾ ਨਹੀਂ ਦੱਸਾਂਗੇ, ਸਾਰੇ ਇਕੱਠੇ ਲੜਾਂਗੇ, ਤੇ ਦੂਜੇ ਪਾਸੇ ਚੰਨੀ ਲਈ ਚਿੱਠੀਆਂ ਤੇ ਦਸਤਖਤ। ਬੱਤੀ ਜਾਟ ਨੇਤਾ, ਬਿਆਲੀ ਗੈਰ ਜਾਟ ਨੇਤਾ, ਸਾਰੇ ਕਹਿੰਦੇ ਨੇ ਸਾਡੀ ਵੀ ਸੁਣੀ ਜਾਵੇ ਜੀ। ਇੱਕ ਪਾਸੇ ਚੰਨੀ, ਦੂਜੇ ਪਾਸੇ ਬਾਜਵਾ ਤੇ ਵਿਚਕਾਰ ਹਾਈ ਕਮਾਨ ਸੋਚ 'ਚ ਪਿਆ ਹੋਇਆ ਏ। ਲੋਕਾਂ ਨੂੰ ਯਾਦ ਏ ਦੋ ਹਜ਼ਾਰ ਬਾਈ 'ਚ ਵੀ ਸੀਐਮ ਚਿਹਰਾ ਬਦਲਿਆ ਸੀ, ਪਰ ਨਤੀਜਾ ਕੀ ਆਇਆ ਉਹ ਸਭ ਨੇ ਵੇਖਿਆ। ਲੋਕ ਕਹਿੰਦੇ ਨੇ ਚਿੱਠੀਆਂ ਨਾਲ ਨਹੀਂ, ਜ਼ਮੀਨ ਤੇ ਕੰਮ ਨਾਲ ਚਿਹਰਾ ਬਣਦਾ ਏ। <laughs> ਲਓ ਬਈ ਮਿੱਤਰੋ, ਇਹ ਸੀ ਹੁਣ ਤੱਕ ਦੀਆਂ ਮੋਟੀਆਂ-ਮੋਟੀਆਂ ਖਬਰਾਂ। ਹਰ ਖਬਰ ਤੇ ਰੱਖਾਂਗੇ ਨਜ਼ਰ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆਂ ਅਗਲੀ ਵੀਡੀਓ 'ਚ।